ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਕੈਨੇਡਾ ਤੋਂ ਚੰਗੀ ਖਬਰ ਸਾਹਮਣੇ ਆ ਰਹੀ ਹੈ, ਸਭ ਨੂੰ ਮਿਲਣਗੇ ਚੌਵੀ ਸੌ ਕੈਨੇਡੀਅਨ ਡਾਲਰ। ਤੁਸੀਂ ਇਸ ਵਾਸਤੇ ਕਿੰਜ ਅਪਲਾਈ ਕਰਨਾ ਹੈ, ਕੀ ਹੈ ਐਲੀਜੀਬਿਲਟੀ ਅਤੇ ਪੇਮੈਂਟਸ ਕਿਸ ਤਰ੍ਹਾਂ ਮਿਲੇਗੀ, ਇਸ ਬਾਰੇ ਡਿਟੇਲ ਵਿੱਚ ਗੱਲ ਕਰਾਂਗੇ। ਤੁਹਾਨੂੰ ਪਤਾ ਹੀ ਹੈ, ਬਹੁਤ ਸਾਰੇ ਭਾਰਤੀ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਵਿੱਚੋਂ ਬਹੁਤ ਜ਼ਿਆਦਾ ਪੰਜਾਬੀ ਨੇ। ਤਾਂ ਦੋਸਤੋ, ਇਹ ਖਬਰ ਉਹਨਾਂ ਪੰਜਾਬੀਆਂ ਤੱਕ ਪਹੁੰਚ ਜਾਵੇ ਜੋ ਕੈਨੇਡਾ ਦੇ ਵਿੱਚ ਕਿਸੇ ਵੀ ਕਾਰਨ ਕਰਕੇ ਉੱਥੇ ਜਾ ਕੇ ਵਸ ਰਹੇ ਨੇ। ਤਾਂ ਦੋਸਤੋ, ਖਬਰ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਪੰਜਾਬੀ ਜੋ ਕੈਨੇਡਾ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਰਹਿ ਰਿਹਾ, ਜੇ ਉਸ ਨੂੰ ਇਸ ਬੈਨੀਫਿਟ ਸਕੀਮ ਦਾ ਲਾਭ ਮਿਲਣਾ ਹੈ ਤਾਂ ਉਸ ਤੱਕ ਇਹ ਖਬਰ ਸਮੇਂ ਸਿਰ ਪਹੁੰਚ ਜਾਵੇ। ਤਾਂ ਦੋਸਤੋ, ਦੱਸ ਦਈਏ ਕਿ ਚੌਵੀ ਸੌ ਡਾਲਰ ਜੋ ਮਿਲਣਗੇ ਉਹ Workers Benefit Payment in Canada ਜੋ ਸਕੀਮ ਹੈ ਉਸ ਦੇ ਤਹਿਤ ਦਿੱਤੇ ਜਾਣਗੇ। ਇਸ ਵਾਸਤੇ ਕੀ ਹੈ ਐਲੀਜੀਬਿਲਟੀ ਤੇ ਕਦੋਂ ਇਹ ਤੁਹਾਨੂੰ ਰਾਸ਼ੀ ਮਿਲੇਗੀ, ਇਸ ਬਾਰੇ ਗੱਲ ਕਰਦੇ ਹਾਂ। ਤਾਂ ਤਾਂ ਦੋਸਤੋ, ਗਵਰਨਮੈਂਟ ਆਫ ਕੈਨੇਡਾ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ ਜਿਸ ਦਾ ਨਾਮ ਹੈ ਵਰਕਰ ਬੈਨੀਫਿਟ ਪੇਮੈਂਟ ਪ੍ਰੋਗਰਾਮ, ਜਿਸ ਵਿੱਚ ਉੱਥੇ ਰਹਿ ਰਹੇ ਸਾਰੇ ਹੀ ਸਿਟੀਜ਼ਨਸ ਨੂੰ ਜੋ ਜਿਨ੍ਹਾਂ ਦੀ ਆਮਦਨ ਜੋ ਕਿ ਉੱਥੇ ਦੇ ਲਿਵਿੰਗ ਸਟੈਂਡਰਡ ਤੋਂ ਘੱਟ ਹੈ, ਉਹਨਾਂ ਦਾ ਲਿਵਿੰਗ ਸਟੈਂਡਰਡ ਉੱਚਾ ਚੁੱਕਣ ਵਾਸਤੇ ਤੁਹਾਨੂੰ ਇਸ ਸਕੀਮ ਦੌਰਾਨ ਪੈਸੇ ਦਿੱਤੇ ਜਾਣਗੇ, ਜਿਸ ਵਿੱਚ ਫਾਈਨੈਂਸ਼ੀਅਲ ਅਸਿਸਟੈਂਸ ਤਿੰਨ ਇੰਸਟਾਲਮੈਂਟ ਦੇ ਵਿੱਚ ਜਾਰੀ ਕੀਤੀ ਜਾਵੇਗੀ ਜੋ ਕਿ ਐਲੀਜੀਬਲ ਨੇ। ਇਸ ਸਕੀਮ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਬੇਸਿਕ ਅਮਾਉਂਟ ਅਤੇ ਡਿਸੇਬਿਲਟੀ ਸਪਲੀਮੈਂਟ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਉੱਥੇ ਦੀ ਮਿਨੀਮਮ ਇਨਕਮ ਕੈਪ ਜੋ ਕਿ ਕੈਨੇਡਾ ਦੀ ਹੈ ਉਸ ਤੋਂ ਘੱਟ ਕਮਾ ਰਹੇ ਹੋ ਅਤੇ ਤੁਸੀਂ ਇਸ ਪ੍ਰੋਗਰਾਮ ਵਾਸਤੇ ਐਲੀਜੀਬਲ ਹੋ, ਤਾਂ ਤੁਸੀਂ ਇਸ ਵਾਸਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਚੌਵੀ ਸੌ ਕੈਨੇਡੀਅਨ ਡਾਲਰ ਦਾ ਬੈਨੀਫਿਟ ਮਿਲੇਗਾ ਤੇ ਇਸ ਤੋਂ ਇਲਾਵਾ ਜੋ ਐਡੀਸ਼ਨਲ ਪੇਮੈਂਟ ਹੈ ਉਹ ਵੀ, ਜਿਵੇਂ ਤੁਹਾਨੂੰ cost of living including health care, lifestyle ਤੇ ਫੂਡ ਅਤੇ ਹੋਰ ਖਰਚੇ ਜਿਵੇਂ ਹੈ, ਉਹਨਾਂ ਨੂੰ ਚੱਕਣ ਵਾਸਤੇ ਇਹ ਪੇਮੈਂਟ ਦਿੱਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿਵੇਂ ਐਲੀਜੀਬਿਲਟੀ ਤੁਸੀਂ ਚੈੱਕ ਕਰਨੀ ਹੈ। ਤਾਂ ਦੋਸਤੋ, ਜੋ ਵੀ ਕੈਨੇਡਾ ਦਾ ਸਿਟੀਜ਼ਨ ਹੈ, ਇਸ ਕੰਟਰੀ ਵਿੱਚ ਰਹਿ ਰਿਹਾ ਹੈ, ਉਹ ਇਸ ਨੂੰ ਅਪਲਾਈ ਕਰਨ ਲਈ ਐਲੀਜੀਬਲ ਹੈ, ਜਿਸ ਦਾ ਨਾਮ ਹੈ ਕੈਨੇਡਾ ਵਰਕਰ ਪੇਮੈਂਟ ਦੋ ਹਜ਼ਾਰ ਚੌਵੀ ਜੋ ਪ੍ਰੋਗਰਾਮ ਹੈ। ਇਸ ਵਾਸਤੇ ਉਮਰ ਜੋ ਘੱਟੋ ਘੱਟ ਉਮਰ ਹੈ ਉਹ ਉੱਨੀ ਸਾਲ ਹੋਣੀ ਚਾਹੀਦੀ ਹੈ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ। ਤਾਂ ਦੋਸਤੋ, ਇਸ ਤੋਂ ਇਲਾਵਾ ਤੁਹਾਨੂੰ ਸਬਮਿਟ ਕਰਨਾ ਹੋਵੇਗਾ tax for the financial year of ਦੋ ਹਜ਼ਾਰ ਚੌਵੀ, ਤਾਂ ਕਿ ਤੁਸੀਂ ਇਸ ਸਕੀਮ ਦੇ ਅੰਡਰ ਆਉਂਦੇ ਹੋ ਜਾਂ ਨਹੀਂ, ਤੁਹਾਡੀ ਐਲੀਜੀਬਿਲਟੀ ਚੈੱਕ ਕੀਤੀ ਜਾ ਸਕੇ। ਤਾਂ ਦੋਸਤੋ, ਦੱਸ ਦਈਏ ਕਿ ਜੇ ਤੁਸੀਂ ਉੱਥੇ ਸਟੱਡੀ ਕਰ ਰਹੇ ਹੋ ਅਤੇ ਫੁੱਲ ਟਾਈਮ ਸਟੂਡੈਂਟ ਹੋ ਕਿਸੇ ਵੀ ਇੰਸਟੀਟਿਊਸ਼ਨ 'ਚ ਜਿਸ ਵਿੱਚ ਤੁਹਾਨੂੰ ਤੇਰਾਂ ਵੀਕਸ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਤਾਂ ਤੁਸੀਂ ਇਸ ਸਕੀਮ ਲਈ ਐਲੀਜੀਬਲ ਨਹੀਂ ਹੋ। ਇਸ ਤੋਂ ਇਲਾਵਾ ਹੋਰ ਦੱਸ ਦਈਏ ਕਿ if you are eligible for disability tax credit ਅਤੇ ਟੀ two two zero one disability tax credit certificate, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਐਡੀਸ਼ਨਲ ਡਿਸੇਬਿਲਟੀ ਸਪਲੀਮੈਂਟ ਵਾਸਤੇ, ਜੋ ਕਿ Canada Worker Benefit Payment Plan ਦੋ ਹਜ਼ਾਰ ਚੌਵੀ ਹੈ। ਤਾਂ ਦੋਸਤੋ, ਦੱਸ ਦਈਏ ਕਿ ਜੇ ਤੁਹਾਡੀ ਕੈਨੇਡਾ ਵਰਕਰ ਪੇਮੈਂਟ ਪ੍ਰੋਗਰਾਮ ਅਧੀਨ ਐਡਜਸਟਡ ਇਨਕਮ ਤੇਈ ਹਜ਼ਾਰ ਚਾਰ ਸੌ ਪਚਾਨਵੇਂ ਡਾਲਰ ਤੋਂ ਘੱਟ ਹੈ, ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ ਅਤੇ ਜਦੋਂ ਤੁਹਾਡੀ ਇਨਕਮ ਇਸ ਤੋਂ ਕ੍ਰਾਸ ਹੋ ਜਾਵੇਗੀ ਤਾਂ ਇਸ ਸਕੀਮ ਅਧੀਨ ਆਟੋਮੈਟਿਕਲੀ ਤੁਹਾਡੇ ਬੈਨੀਫਿਟਸ ਘੱਟ ਕਰ ਦਿੱਤੇ ਜਾਣਗੇ। ਬਟ ਜੇ ਤੁਹਾਡੀ ਇਨਕਮ ਤੇਤੀ ਹਜ਼ਾਰ ਪੰਦਰਾਂ ਕੈਨੇਡੀਅਨ ਡਾਲਰ ਤੋਂ ਜ਼ਿਆਦਾ ਹੈ, ਤਾਂ ਤੁਸੀਂ ਇਸ ਸਕੀਮ ਅਧੀਨ ਕਵਰ ਨਹੀਂ ਹੋਵੋਗੇ। ਤਾਂ ਦੋਸਤੋ, ਕੈਨੇਡਾ ਵਰਕਰ ਪੇਮੈਂਟ ਪ੍ਰੋਗਰਾਮ ਜੋ ਹੈ ਦੋ ਹਜ਼ਾਰ ਚੌਵੀ, ਇਸ ਵਿੱਚ ਬਹੁਤ ਹੀ ਜ਼ਿਆਦਾ ਨਿਊਜ਼ ਜੋ ਸੋਸ਼ਲ ਮੀਡੀਆ ਤੇ ਵਾਇਰਲ ਨੇ, ਤਾਂ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕੈਨੇਡਾ ਦੇ ਰਿਹਾ ਹੈ ਚੌਵੀ ਸੌ ਕੈਨੇਡੀਅਨ ਡਾਲਰ, ਬਟ ਅਥਾਰਟੀ ਹੈ ਓਨਲੀ ਚੌਦਾਂ ਸੌ ਅਠਾਈ ਕੈਨੇਡੀਅਨ ਡਾਲਰ ਇੱਕ ਇੰਡੀਵਿਜੂਅਲ ਨੂੰ ਦੇਵੇਗੀ। ਜੇ ਤੁਹਾਡੀ ਫੈਮਿਲੀ ਇਸ ਵਾਸਤੇ ਅਪਲਾਈ ਕਰਦੀ ਹੈ, ਜਿਵੇਂ ਤੁਹਾਡੇ ਕਾਮਨ ਲਾਅ ਪਾਰਟਨਰ ਅਤੇ ਚਿਲਡਰਨ, ਤਾਂ ਤੁਹਾਨੂੰ ਚੌਵੀ ਸੌ ਇਕਾਹਠ ਕੈਨੇਡੀਅਨ ਡਾਲਰ ਮਿਲਣਯੋਗ ਹਨ। ਤਾਂ ਦੋਸਤੋ, ਇਸ ਤੋਂ ਇਲਾਵਾ ਅਥਾਰਟੀ ਨੇ ਰਿਲੀਜ਼ ਕੀਤੀ ਹੈ ਡਿਸੇਬਿਲਟੀ ਸਪਲੀਮੈਂਟ, ਜੋ ਕਿ ਸੱਤ ਸੌ ਸੈਂਤੀ ਡਾਲਰ ਦਾ ਹੈ। ਐਡੀਸ਼ਨਲੀ ਕੋਈ ਵੀ ਇੰਡੀਵਿਜੂਅਲ ਜੋ ਇਸ ਕ੍ਰਾਈਟੀਰੀਆ ਨੂੰ ਫੁੱਲਫਿਲ ਕਰਦਾ ਹੈ ਅਤੇ ਡਿਸੇਬਿਲਟੀ ਐਲੀਜੀਬਿਲਟੀ ਕ੍ਰਾਈਟੀਰੀਆ ਦੇ ਵਿੱਚ ਆਉਂਦਾ ਹੈ ਤੇ ਉਸ ਦੀ ਜੋ ਨੈਟ ਅਮਾਉਂਟ ਹੈ ਸਿੰਗਲ ਇੰਡੀਵਿਜੂਅਲ ਦੀ ਡਿਸੇਬਲ ਪਰਸਨ ਲਈ, ਉਹ ਸੈਂਤੀ ਹਜ਼ਾਰ ਨੌ ਸੌ ਬੱਤੀ ਕੈਨੇਡੀਅਨ ਡਾਲਰ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਤਾਂ ਤੁਸੀਂ ਇਸ ਲਈ ਐਲੀਜੀਬਲ ਹੋ ਇਸ ਪੇਮੈਂਟ ਨੂੰ ਲੈਣ ਦੇ। ਤਾਂ ਤੁਹਾਨੂੰ ਜੇ ਮਨੀ ਰਿਸੀਵ ਨਹੀਂ ਹੋਈ ਬੈਨੀਫਿਸ਼ਰੀ ਅਕਾਊਂਟ 'ਚ, ਤਾਂ ਤੁਸੀਂ ਇਸ ਦਾ ਪਤਾ ਕਰ ਸਕਦੇ ਹੋ। ਸਿਮਿਲਰਲੀ ਜੇ ਤੁਹਾਡੀ ਇਨਕਮ ਲੀਗਲ ਪਾਰਟਨਰ ਦੀ ਮੋਰ ਦੈਨ ਤਰਵੰਜਾ ਹਜ਼ਾਰ ਸੈਂਤੀ ਕੈਨੇਡੀਅਨ ਡਾਲਰ ਹੈ, ਤਾਂ ਤੁਸੀਂ ਇਸ ਵਾਸਤੇ ਜੋ ਬੈਨੀਫਿਸ਼ਰੀ ਬਣਨ ਦੇ ਐਲੀਜੀਬਲ ਨਹੀਂ ਹੋ। ਤਾਂ ਕੈਨੇਡਾ ਵਰਕਰ ਬੈਨੀਫਿਟ ਪੇਮੈਂਟ ਜੋ ਡੇਟਸ ਨੇ ਤੁਹਾਨੂੰ ਦੱਸ ਦਈਏ, ਇਸ ਵਾਸਤੇ ਜੋ ਫਸਟ ਇੰਸਟਾਲਮੈਂਟ ਹੈ ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਕਰ ਦਿੱਤੀ ਗਈ ਹੈ। ਸੈਕਿੰਡ ਇੰਸਟਾਲਮੈਂਟ ਬਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਿਲੇਗੀ ਅਤੇ ਲਾਸਟ ਅਤੇ ਥਰਡ ਇੰਸਟਾਲਮੈਂਟ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮਿਲੇਗੀ। ਜਦਕਿ ਇਸ ਵਿੱਚ ਕੈਨੇਡੀਅਨ ਰੈਵਨਿਊ ਏਜੰਸੀ ਜੋ ਹੈ ਡੇਟਸ ਰੀਸ਼ਡਿਊਲ ਜਾਂ ਫਿਰ ਚੇਂਜ ਕਰਨ ਲਈ ਕਦੇ ਵੀ ਇਸ ਨੂੰ ਚੇਂਜ ਕੀਤਾ ਜਾ ਸਕਦਾ ਹੈ। ਤੇ ਕੈਨੇਡੀਅਨ ਵਰਕਰ ਪੇਮੈਂਟ ਪ੍ਰੋਗਰਾਮ ਹੈ ਜੋ ਜੋ ਕਿ ਪੰਜਾਹ ਪਰਸੈਂਟ ਤੁਹਾਡੇ ਖਰਚੇ, ਜੋ ਕਿ ਜੇ ਤੁਸੀਂ ਕੁਝ ਇੰਸਟਾਲਮੈਂਟ 'ਤੇ ਲਿਆ ਹੈ, ਤਾਂ ਇਸ ਵਿੱਚ ਤੁਸੀਂ ਪੰਜਾਹ ਪਰਸੈਂਟ ਜੋ ਤੁਹਾਡੀਆਂ ਇੰਸਟਾਲਮੈਂਟ ਲਏ, ਉਸ ਲਈ ਐਡਵਾਂਸ ਕੈਨੇਡਾ ਵਰਕਰ ਬੈਨੀਫਿਟ ਦੇ ਅਧੀਨ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਐਲੀਜੀਬਲ ਹੋ ਤਾਂ ਤੁਹਾਡੇ ਖਾਤੇ ਦੇ ਵਿੱਚ ਆਟੋਮੈਟਿਕਲੀ ਇਹ ਜੋ ਮਨੀ ਹੈ ਆ ਜਾਵੇਗੀ, ਤਾਂ ਕਿ ਤੁਹਾਡਾ ਜੋ ਲਿਵਿੰਗ ਸਟੈਂਡਰਡ ਹੈ ਉਸ ਨੂੰ ਉੱਚਾ ਚੱਕਿਆ ਜਾ ਸਕੇ। ਪਰ ਇਸ ਲਈ ਉਹ ਜੋ ਮਲਟੀਪਲ ਫੈਕਟਰ ਕਾਊਂਟ ਕਰਦੀ ਹੈ, marital status, cost of living of particular state, ਜਿਸ ਸਟੇਟ ਦੇ ਵਿੱਚ ਵੀ ਤੁਸੀਂ ਰਹਿ ਰਹੇ ਹੋ, ਇਸ ਤੋਂ ਇਲਾਵਾ ਤੁਹਾਡੇ ਅਰਨਿੰਗ ਸੋਰਸਸ ਕੀ ਨੇ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.